ਦੋਸਤੋ, ਸੀਜ਼ਨ ਚੱਲ ਰਿਹਾ ਖਰਬੂਜਿਆਂ ਤੇ ਹਦਵਾਣਿਆਂ ਦਾ।
ਇਹ ਸੈਂਚਰੀ ਤੋਂ ਹੋਣਾ ਜੀ।
ਮਾਰਚ ਵਿੱਚ ਬੀਜਿਆ ਆ,
ਆਪਾਂ ਪੰਜਾਂ ਕਿੱਲਿਆਂ ਚਾਰ ਵਾਰੀਆਂ ਪਈਆਂ, ਦੋ ਡਾਇਆ ਦੋ ਯੂਰੀਆ।
ਦੋ ਹੀ ਯੂਰੀਆ। ਚੌੜਾਈ ਆ, ਠੀਕ ਆ, ਠੀਕ ਆ।
ਸੱਤ ਫੁੱਟ ਹੈ ਜੀ। ਆ ਕਿਨਾਰੇ ਤੇ ਲੱਗੀ ਹੋਈ ਆ, ਆਹ ਵੇ ਲੱਗੀ ਆ, ਵੇਖੋ ਇਦਾਂ ਬਾਹਰ ਨੂੰ ਕੱਢੀ ਜਾਣੀ।
ਵੇਲ ਆਪਾਂ ਇਹਨੂੰ ਇੱਧਰ ਨੂੰ ਨਹੀਂ ਇੱਕ, ਠੀਕ ਆ,
ਆਹ ਖੇੜੀ ਸਾਫ਼ ਰੱਖਣੀ ਹੈ ਜੀ। ਦਸ ਹਜ਼ਾਰ ਤੋਂ ਉੱਪਰ ਤਾਂ ਵੀਹ ਹੈ ਜੀ ਕਿੱਲੋ, ਕਿੱਲੋ ਵੀ ਪਿਆ ਪੰਜਾਂ ਖੱਤਿਆਂ 'ਚ।
ਹਾਂ,
ਮੀਂਹ ਪੈ ਗਿਆ ਬਸ ਇਹ ਕੰਮ ਅਜੇ ਕੁਛ ਨਹੀਂ ਇਹਨੂੰ ਜੀ।
ਕੋਈ ਨੁਕਸਾਨ।
ਪੱਕੀ ਤੇ ਪੈ ਗਿਆ ਜਿੱਦਾਂ ਫਿਰ ਉਹ ਵਪਾਰੀ ਸਭ ਬੰਦ ਹੋ ਜਾਂਦਾ।
ਇਹ ਕਿਹੜਾ ਖਰਬੂਜਾ ਭਾਜੀ?
ਇਹ ਖਰਬੂਜਾ ਮੁਸਕਾਨ ਆ ਜੀ।
ਇੱਕ ਏਕੜ ਚੋਂ ਕੀ ਦੇ ਜਾਂਦੀ ਆ ਜੇ ਮੰਨ ਲਓ ਸੀਜ਼ਨ ਵਧੀਆ ਰਹਿ ਗਿਆ?
ਇਹ ਮੌਸਮ ਸਾਫ਼ ਰਵੇ ਲੱਖੋਂ ਟੱਪਦੀ ਆ ਜੀ, ਲੱਖ ਡੇਢ ਲੱਖ ਰੁਪਇਆ ਦਿੰਦੀ ਹੈ ਇੱਕ ਦੀ।
ਸੀਜ਼ਨ ਚੱਲ ਰਿਹਾ ਖਰਬੂਜਿਆਂ ਤੇ ਹਦਵਾਣਿਆਂ ਦਾ। ਖਰਬੂਜੇ ਹਦਵਾਣੇ ਖਾਣਾ ਤਕਰੀਬਨ ਸਾਰਿਆਂ ਨੂੰ ਹੀ ਪਸੰਦ ਆ, ਤੁਸੀਂ ਸਾਰੇ ਪਸੰਦ ਕਰਦੇ ਹੋ। ਗਰਮੀ ਬਹੁਤ ਹੋ ਚੁੱਕੀ ਆ ਤੇ ਹਦਵਾਣਾ, ਜਿਹਨੂੰ ਤੁਸੀਂ ਵਾਟਰਮੈਲਨ ਕਹਿ ਦਿੰਦੇ ਆ, ਉਹ ਸਾਰੇ ਚਾਹੁੰਦੇ ਆ ਵੀ ਯਾਰ ਹੋਵੇ ਇਸ ਸੀਜ਼ਨ 'ਚ, ਹਨਾ। ਪਰ ਤੁਸੀਂ ਇਹ ਖਰਬੂਜੇ ਹਦਵਾਣੇ ਖਾਂਦੇ ਤਾਂ ਹੈਗੇ ਆ, ਤੁਹਾਨੂੰ ਇਹ ਨਹੀਂ ਪਤਾ ਹੋਏਗਾ ਕਿ ਇਹ ਕਿਵੇਂ ਉਗਾ ਕੇ ਤੁਹਾਡੇ ਤੱਕ ਪਹੁੰਚਾਏ ਜਾਂਦੇ ਆ, ਕਿਸਾਨ ਕਿਵੇਂ ਇਹਨਾਂ ਦੀ ਖੇਤੀ ਕਰਦੇ ਨੇ। ਤਕਰੀਬਨ ਇਹ ਢਾਈ ਤੋਂ ਤਿੰਨ ਮਹੀਨੇ ਦੀ ਖੇਤੀ ਹੁੰਦੀ ਆ, ਸਾਂਭ ਸੰਭਾਲ ਇਹਨਾਂ ਦੀ ਬਹੁਤ ਜ਼ਿਆਦੀ ਆ ਤੇ ਇਹ ਖੇਤੀ ਪੂਰੀ ਤਰ੍ਹਾਂ ਨਾਲ ਕੁਦਰਤ ਦੀ ਕਹਿ ਲਓ ਵੀ ਉੱਤੇ ਨਿਰਭਰ ਆ। ਜੇ ਤਾਂ ਮੌਸਮ ਸਾਥ ਦੇ ਗਿਆ ਫੇਰ ਤਾਂ ਇਹ ਬਹੁਤ ਵਧੀਆ ਆ ਖੇਤੀ, ਜੇ ਮੌਸਮ ਕਿਤੇ ਵਿਗੜ ਜਵੇ ਤੇ ਫਿਰ ਇਹਦੇ 'ਚ ਨੁਕਸਾਨ ਵੀ ਹੋ ਸਕਦਾ। ਸੋ ਬਈ ਇਹ ਜਿਹੜੀ ਖੇਤੀ ਰਿਸਕੀ ਖੇਤੀ ਤੁਹਾਨੂੰ ਮੈਂ ਦਿਖਾਲਣ ਲੱਗਾ ਆ, ਤੇ ਆਹ ਤੁਸੀਂ ਇੱਕ ਨਿੱਕੀ ਜਿਹੀ ਵੀਡੀਓ ਰਾਹੀਂ ਦੇਖ ਸਕਦੇ ਆ, ਠੀਕ ਆ। ਆਇਓ ਫਿਰ ਤੁਹਾਨੂੰ ਦਿਖਾਲਦੇ ਆ। ਆਹ ਭਾਜੀ ਸਵਰਨ ਸਿੰਘ ਆ ਸਾਡੇ, ਇਹਨਾਂ ਨੂੰ ਮਿਲਾਉਣੇ ਤੁਹਾਨੂੰ ਪਹਿਲਾਂ। ਹਾਂਜੀ ਦੋਸਤੋ, ਸਾਡੇ ਨਾਲ ਅੱਜ ਭਾਜੀ ਸਵਰਨ ਸਿੰਘ ਨੇ। ਭਾਜੀ ਆ ਮਾਈਕ ਲਾ ਲਿਓ ਜਰਾ ਤੇ ਆਪਾਂ ਗੱਲਾਂ ਬਾਤਾਂ ਸ਼ੁਰੂ ਕਰਦੇ ਹਾਂ। ਹਾਂਜੀ ਲੱਗ ਗਿਆ ਜੀ, ਤੇ ਗੱਲਾਂ ਬਾਤਾਂ ਸ਼ੁਰੂ ਕਰਦੇ ਹਾਂ। ਭਾਜੀ ਸਵਰਨ ਸਿੰਘ ਹੁਣੀ ਨੇ ਨਾਲ ਸਾਡੇ। ਭਾਜੀ ਸਵਰਨ ਸਿੰਘ ਖੇਤੀ ਕਰਦੇ ਨੇ ਐਨਾ ਖਰਬੂਜਿਆਂ ਤੇ ਹਦਵਾਣਿਆਂ ਦੀ। ਤੋਂ ਬਾਜਵਾ ਕਲਾਂ ਤੋਂ ਆ ਭਾਜੀ ਹੁਣੀ, Shahkot ਦੇ ਨਾਲ ਆ। Shahkot ਦਾ ਜਿਹੜਾ ਏਰੀਆ ਆ ਸਾਡਾ ਨਾ, ਇਹ ਸਾਰੇ ਦਾ ਸਾਰਾ ਏਰੀਆ ਖਰਬੂਜੇ ਹਦਵਾਣੇ ਇੱਥੇ ਬਹੁਤ ਹੁੰਦੇ ਆ।
ਇਹ ਮਲਸੀਆਂ ਏਰੀਆ ਜੀ।
ਰੂਪੋਵਾਲ ਦੀ ਜਿਹੜੀ ਮੰਡੀ ਆ ਖਰਬੂਜਿਆਂ ਹਦਵਾਣਿਆਂ ਦੀ, ਉਹ ਮਸ਼ਹੂਰ ਆ ਤੇ ਕਹਿੰਦੇ ਨੇ ਕਿ ਏਸ਼ੀਆ ਦੀ ਸਭ ਤੋਂ ਵੱਡੀ ਸ਼ਾਇਦ ਇਹ ਖਰਬੂਜੇ ਹਦਵਾਣਿਆਂ ਦੀ ਮੰਡੀ ਆ, ਮੈਂ ਸੁਣਿਆ ਆ ਕਿਸੇ ਤੋਂ, ਉਹ ਵੀ ਤੁਹਾਨੂੰ ਦਿਖਾ ਦੇ ਕਿਸੇ ਦਿਨ। ਤੇ ਭਾਜੀ ਹੁਣਾਂ ਨਾਲ ਆਪਾਂ ਗੱਲਾਂ ਬਾਤਾਂ ਕਰਦੇ ਆ, ਆ ਜਾਓ ਅੱਜ। ਤੇ ਅੱਛਾ ਚਲੋ, ਅੱਛਾ ਆਹ ਲਓ ਜੀ, ਇਹ ਕਿਹੜਾ ਹਦਵਾਣਾ ਹੈ ਭਾਜੀ?
ਉਹ ਹਾਂਜੀ ਹਾਂਜੀ, ਇਹ ਸੈਂਚਰੀ ਤੋਂ ਹੋਣਾ ਜੀ।
ਅੱਛਾ ਜੀ, ਇਹ ਸੈਂਚਰੀ ਆ ਜੀ, ਠੀਕ ਆ।
ਹਾਂਜੀ ਹਾਂਜੀ, ਸੈਂਚਰੀ।
ਤੇ ਕਦੋਂ ਬੀਜਿਆ ਇਹ ਆਪਾਂ?
ਇਹ ਮਾਰਚ ਲੱਗਾ ਜੀ, ਮਾਰਚ। ਹਾਂਜੀ
ਹਾਂ, ਮਾਰਚ ਵਿੱਚ ਬੀਜਿਆ ਆ, ਠੀਕ ਆ।
ਹਾਂਜੀ
ਭਾਜੀ ਜਦੋਂ ਬੀਜਦੇ ਆ ਇਹਦਾ ਖੇਤ ਕਿੱਦਾਂ ਤਿਆਰ ਕਰੀਦਾ ਆਪਾਂ, ਕਿੱਦਾਂ ਮਤਲਬ
ਹਾਂਜੀ। ਖਾਦ ਨਾ ਵਧੀਆ ਕਰਕੇ ਜਿੱਦਾਂ ਆਲੂ ਬੀਜਾਂ ਲਈ ਵੀ ਕਰੀਦਾ ਨਾ, ਉੱਦਾਂ ਵਧੀਆ ਕਰਕੇ ਫਿਰ ਬੈੱਡ ਕੱਢੀਦੇ ਆ, ਬੈੱਡ ਕੱਢ ਕੇ ਫਿਰ ਦਾਣੇ ਹੱਥ ਨਾਲ ਲਾਈ।
ਜੀ? ਹੂੰ ਅਹ ਖਾਦ ਪੈਂਦੀ ਕਿੰਨੀ ਕੁ ਪੈਂਦੀ ਸਟਾਰਟਿੰਗ 'ਚ?
ਖਾਦ ਪੈਂਦੀ ਆ ਸਟਾਰਟਿੰਗ 'ਚ ਇਹਨੂੰ ਕਿੱਲੇ ਦੀ ਸਮਝੋ ਤੁਸੀਂ ਬੋਰੀ ਕੁ ਪੈਂਦੀ ਆ।
ਅੱਛਾ ਜੀ।
ਇਹ ਆਪਾਂ ਪੰਜਾਂ ਕਿੱਲਿਆਂ ਚਾਰ ਬੋਰੀਆਂ ਪਈਆਂ,
ਪੰਜਾਂ ਕਿੱਲਿਆਂ 'ਚ ਚਾਰ ਬੋਰੀਆਂ, ਦੋ ਹੀ ਯੂਰੀਆ, ਘੱਟ ਪੈਂਦੀ ਯਾਨੀ ਕਿ ਕਾਫੀ ਹਨਾ।
ਦੋ ਦੋ ਡਾਇਆ ਦੋ ਯੂਰੀਆ। ਹਾਂਜੀ, ਇੰਨੇ ਕੀ ਪਾਉਣੇ ਵਿੱਚ ਜਗ੍ਹਾ ਵੀ ਆ ਖਾਲੀ ਆ ਨਾ, ਆਪਾਂ ਇਹਨਾਂ ਖੇੜਾਂ ਵਿੱਚ ਹੀ ਲਾਉਣੀ ਆ।
ਠੀਕ ਆ। ਇਹ ਜਿਹੜਾ ਇਹ ਜਿਹੜਾ ਅੱਛਾ ਬੈੱਡ ਆ ਭਾਜੀ, ਭਾਜੀ ਮਾੜਾ ਜਿਹਾ ਸਪੇਸ ਤੇ ਮਾੜਾ ਜਿਹਾ ਇੱਧਰ ਨੂੰ ਹੋ ਜਾਓ।
ਹਾਂਜੀ, ਬੈੱਡ ਆ ਜੀ, ਪਰ ਪਰ ਹੋ ਜੀ ਬਾਈ।
ਹਾਂਜੀ। ਅੱਛਾ, ਇਹ ਜਿਹੜਾ ਬੈੱਡ ਆ ਇਹ ਕਿੰਨੇ ਬਾਏ ਕਿੰਨੇ ਦਾ ਬਣਦਾ, ਇਹ ਕਿੱਦਾਂ ਆ, ਇਹਦਾ ਇਹਦੀ ਕੀ ਚੌੜਾਈ ਆ?
ਹਾਂਜੀ, ਇਹ ਸੱਤ ਫੁੱਟ ਹੈ ਜੀ।
ਅੱਛਾ ਜੀ, ਇਹਦੀ ਚੌੜਾਈ ਸੱਤ ਫੁੱਟ ਆ।
ਹਾਂਜੀ ਹਾਂਜੀ,
ਠੀਕ ਹੈ, ਇਸ ਤਰ੍ਹਾਂ ਇਹ ਇਦਾਂ ਆ। ਠੀਕ ਆ। ਕਿੰਨਾ ਕੁ ਉੱਚਾ ਬਣਾ ਦਿੰਦੇ ਤੁਸੀਂ?
ਉੱਚਾ ਉਹ ਨੌ ਦਸ ਇੰਚੀ ਬਣਦਾ।
ਉਹਨਾਂ ਕੀ ਆ?
ਹਾਂਜੀ ਹਾਂਜੀ,
ਬੇਲ ਆਪਾਂ ਜਿਹੜੀ ਲਾਈ ਆ ਉਹ ਕਿੱਥੇ ਲਾਈ ਆ? ਆ ਬਿਲਕੁਲ ਆ ਆ ਇਹਨਾਂ ਥਾਂ।
ਆਹ ਦੇਖੋ ਜੀ ਮੁੱਢ ਤੇ, ਆਹ ਦੇਖੋ ਆਹ ਕਿਨਾਰੇ ਤੇ ਲੱਗੀ ਹੋਈ ਆ, ਆਹ ਵੇਲ ਲੱਗੀ ਆ ਵੇਖੋ।
ਠੀਕ ਆ, ਠੀਕ ਆ। ਵੇਲ, ਅੱਛਾ, ਵੇਲ ਕਿਨਾਰੇ ਤੇ ਆ।
ਹਾਂਜੀ, ਆਹ ਦੇਖੋ
ਠੀਕ ਹੈ ਜੀ।
ਇਹਨਾਂ ਜਿਹੜੀ ਵੇਲ ਤੁਰੀ ਆ ਦੇਖੋ ਇੱਦਾਂ ਆਪਾਂ ਇੱਦਾਂ ਮੁੜੀ ਜਾਣੀ ਵਿੱਚ।
ਜੀ।
ਹਾਂਜੀ, ਖੇਲ ਸਾਫ ਰੱਖਣੀ ਆਪਾਂ, ਦੇਖੋ ਜੀ ਇਹਦੇ ਵਿੱਚ ਵੜੀ ਗਈ ਇੱਦਾਂ ਬਸ ਇੱਦਾਂ ਬਾਹਰ ਨੂੰ ਕੱਢੀ ਜਾਣੀ।
ਅੱਛਾ ਜੀ, ਠੀਕ ਆ। ਆਪਾਂ ਇਹਨੂੰ ਇੱਧਰ ਨੂੰ ਨਹੀਂ ਇੱਕ, ਠੀਕ ਆ, ਆਪਾਂ ਕਿਆਰੇ 'ਚ ਨਹੀਂ, ਕਿਆਰੀ 'ਚ ਇਹਦੇ ਵਿੱਚ, ਠੀਕ ਆ, ਆੜ 'ਚ ਨਹੀਂ ਵੜਨ ਦੇਣੀ ਵੇਲ।
ਆਹ ਖੇੜੀ ਸਾਫ ਰੱਖਣੀ ਹੈ ਜੀ, ਵੇਲ ਨਹੀਂ ਨਿਕਲਣੀ ਵਿੱਚ, ਨਹੀਂ ਆੜ ਚ ਨਹੀਂ ਬਣਨੀ।
ਠੀਕ ਆ, ਆੜ 'ਚ ਨਹੀਂ ਵੜਨ ਦਿੰਦੇ ਤੇ ਇਹ ਇਦਾਂ ਤੁਸੀਂ ਕਰੀ ਜਾਂਦੇ ਆ।
ਹਾਂਜੀ ਹਾਂਜੀ,
ਠੀਕ ਆ। ਤੇ ਇਹਦਾ ਕਾਰਨ ਕੀ ਹੁੰਦਾ ਇਹ ਇਦਾਂ ਵੇਲ ਦਾ, ਇਹਨੂੰ ਇਕੱਠੀਆਂ?
ਕਿਹਦਾ ਜੀ? ਵੇਲ ਜਿਹੜੀ ਵਿੱਚ ਪੈ ਗਈ, ਪਾਣੀ ਨਹੀਂ ਲੰਘਣਾ ਜੀ, ਪਾਣੀ ਨਹੀਂ ਲੰਘਣਾ।
ਅੱਛਾ ਜੀ, ਠੀਕ ਆ,
ਹੁਣ ਇਹਦਾ ਸਾਫ ਸਾਫ ਪਈ ਆ, ਠੀਕ ਆ ਜੀ।
ਠੀਕ ਹੈ ਜੀ। ਪਾਣੀ ਕਿੰਨਾ ਕੁ ਲੱਗਦਾ ਭਾਜੀ ਇਹਨੂੰ?
ਪਾਣੀ ਨੂੰ ਬਸ ਥੋੜ੍ਹਾ ਜਿਹਾ ਖੇੜਾ ਪਤਲਾ ਪਤਲਾ ਲਾ ਕੇ ਛੱਡ ਦਈਦਾ ਬਸ।
ਠੀਕ ਆ। ਆਹ ਸਪਰੇਅ ਕਾਹਦੀ ਕਰ ਰਹੇ ਹੋ ਹੁਣ ਤੁਸੀਂ ਇੱਥੇ?
ਹਾਂਜੀ, ਇਹ ਸਪਰੇਅ ਕਰ ਰਹੇ ਜੀ, ਜਿਹੜਾ ਪੱਤਾ ਕਾਲਾ ਹੁੰਦਾ ਜੀ।
ਆਹ ਕਿਹੜੀ ਸਪਰੇ? ਅੱਛਾ, ਇਹਦੀ ਸਮੱਸਿਆਵਾਂ ਜਿਹੜੀਆਂ ਆ ਇਦਾਂ ਦੀਆਂ ਆਉਂਦੀਆਂ।
ਆਹ ਦੇਖੋ ਜਿੱਦਾਂ ਆਹ ਆਹ ਦੇਖੋ ਜੀ, ਆਹ ਪੱਤਾ ਹੁੰਦਾ ਨਾ ਜੀ, ਆਹ ਦੇਖੋ, ਆਹ ਇਹ ਪੱਤੇ ਦੀ ਸਪਰੇਅ ਹੋ ਰਹੀ ਹੈ।
ਅੱਛਾ ਜੀ,
ਇਹਨੂੰ ਕਹਿੰਦਾ ਤੇਲਾ, ਚਿੱਟਾ ਤੇਲਾ।
ਠੀਕ ਹੈ ਜੀ, ਠੀਕ ਹੈ ਜੀ।
ਆਹ ਦੇਖੋ ਜੀ, ਆਹ ਇੱਦਾਂ ਪੱਤੇ ਸੁੱਕਦੇ ਆ, ਉਹਨਾਂ ਹੀ ਸਪਰੇਅ ਹੋ ਰਹੀ ਹੈ।
ਹਾਂ, ਉਹਦੇ ਕਰਕੇ ਕਰ ਰਹੇ ਹਾਂ।
ਹਾਂਜੀ, ਆਹ ਦੇਖੋ ਪੱਤੇ ਖਰਾਬ ਹੋ ਰਿਹਾ। ਆਹ ਦੇਖੋ।
ਠੀਕ ਆ। ਆ ਸ਼ੁਰੂ ਤੋਂ ਜਦੋਂ ਇਹ ਲਾ ਦਿੱਤੀਆਂ ਆਪਾਂ, ਕਿੰਨਾ ਕੁ ਪਾਣੀ ਪੂਣੀ ਲੱਗਦਾ ਹੈ ਜਾਂ ਕਿੰਨੀ ਕੁ ਇਹਦੀ?
ਹਾਂਜੀ, ਪਾਣੀ ਨੂੰ ਹਫ਼ਤੇ ਪੰਦਰਾਂ ਦਿਨ ਹੀ ਲੱਗਦਾ ਬਸ, ਬਾਹਲਾ ਨਹੀਂ ਲੱਗਦਾ।
ਠੀਕ ਆ, ਠੀਕ ਆ।
ਹਾਂਜੀ,
ਹੋਰ ਕੋਈ ਖਾਦ ਜਾਂ ਰੱਖ ਰਖਾਅ ਵੀ ਆ ਇਹਦੇ? ਕੋਈ ਹੋਰ ਵੀ ਹੈ?
ਕੁਛ ਨਹੀਂ, ਕੁਛ ਨਹੀਂ, ਹੋਰ ਕੁਛ ਨਹੀਂ, ਬਾਕੀ ਨਿਗਾਹ ਰੱਖਣੀ ਆ ਬਸ, ਜਿੱਦਾਂ ਕੋਈ ਬਿਮਾਰੀ ਨਾ ਹੋਵੇ, ਤੇਲਾ ਪੈ ਗਿਆ ਜਾਂ ਕੋਈ ਮੁੱਢੋਂ ਸੇਕ ਲੱਗ ਗਈ, ਇਹ ਚੀਜ਼ਾਂ ਨਹੀਂ।
ਹੂੰ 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 ਅੱਛਾ ਭਾਜੀ, ਇਹਦੀ ਜਿਹੜੀ ਆਹ ਆਪਾਂ ਤੁਸੀਂ ਇਹ ਦੱਸਿਆ, ਇਹ ਇਹ ਹੈਗਾ ਆ ਜਾਣੀ ਕਿ ਸੈਂਚਰੀ ਤੁਸੀਂ ਲਾਇਆ ਹੋਇਆ।
ਸੈਂਚਰੀ ਸੈਂਚਰੀ ਹਾਂਜੀ, ਸੈਂਚਰੀ।
ਠੀਕ ਆ, ਸੈਂਚਰੀ ਲਾਈ। ਇਹਦੇ ਤੇ ਤੁਹਾਡਾ ਇੱਕ ਏਕੜ ਦਾ ਖਰਚਾ ਕੀ ਆਇਆ ਆ?
ਖਰਚਾ ਬਹੁਤ ਆਉਂਦਾ ਜੀ।
ਅੱਛਾ, ਕੀ ਪੈ ਜਾਂਦਾ ਬੀਜ ਤੇ, ਕੀ ਖਰਚਾ ਆ?
ਹਾਂਜੀ, ਖਰਚੇ
ਤੇ
ਦਸ ਹਜ਼ਾਰ ਤੋਂ ਉੱਪਰ ਤਾਂ ਬੀਜ ਆ ਜੀ ਕਿੱਲੋ।
ਅੱਛਾ, ਦਸ ਹਜ਼ਾਰ ਦਾ ਬੀਜ ਬੜਾ ਮਹਿੰਗਾ ਬੀਜ ਆ।
ਹਾਂਜੀ ਤੋਂ ਹਾਂਜੀ ਹਾਂਜੀ, ਬਹੁਤ ਬਹੁਤ ਮਹਿੰਗਾ ਜੀ ਇਹਦਾ ਵੀ।
ਅੱਛਾ, ਦਸ ਹਜ਼ਾਰ ਦਾ ਬੀਜ ਆ,
ਕਿੱਲੋ ਵੀ ਪਿਆ ਪੰਜਾਂ ਖੱਤਿਆਂ 'ਚ
ਪੰਜਾਂ ਖੱਤਿਆਂ ਦੇ ਵਿੱਚ ਕਿਲੋ ਬੀਜ ਪਿਆ ਆ।
ਕਿੱਲੋ ਪਿਆ। ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਖਾਦ ਵਗੈਰਾ ਦਾ ਵੀ ਫਿਰ ਵੱਖਰੇ ਖਰਚੇ ਨੇ ਹਨਾ।
ਖਾਓ ਵੱਖਰੇ ਆ ਜੀ। ਬਾਕੀ ਆ ਬੰਦਾ ਜਿੱਦਾਂ ਹੁਣ ਸਪਰੇਅ ਕਰਦੇ ਆ ਦਵਾਈਆਂ ਦੇ ਵੱਖਰੇ।
ਅੱਛਾ ਇਹ ਹਾਂ, ਹਜੇ ਛੋਟਾ ਹੀ ਆ ਹਨਾ।
ਹਜੇ ਛੋਟਾ ਵਾ, ਚਾਲੂ ਨਹੀਂ ਹੋਇਆ ਜੀ, ਹਜੇ ਤਾਂ ਫੁੱਲ ਲੱਗਦੇ ਆ।
ਹਾਂ ਹਜੇ, ਹਾਂ ਹਾਂ,
ਤੇ ਕੋਈ ਆਹ ਦੇ ਆਹ ਦੇਖੋ ਦਾਣੇ ਬਣਦੇ ਆ ਜੀ।
ਹਜੇ ਬਣਦਾ ਪਿਆ ਆ।
ਹਾਂਜੀ, ਇਹ ਚਾਰ ਪੰਜ ਕਿਲੋ ਦਾ ਹੋ ਜਾਣਾ, ਛੇ ਕਿਲੋ ਦਾ ਦਾਣਾ।
ਅੱਛਾ ਜੀ,
ਬਾਲਾ ਐਡਾ ਵੱਡਾ ਨਹੀਂ ਹੁੰਦਾ, ਇਹ ਆਹ ਸਾਈਜ਼ ਰਹਿਣਾ ਬਸ।
ਇਹ ਸਾਈਜ਼ ਰਹੂਗਾ।
ਹਾਂਜੀ ਹਾਂਜੀ।
ਠੀਕ ਆ ਭਾਜੀ, ਜਦੋਂ ਆਪਾਂ ਇਹ ਜਿਹੜੀ ਗੱਲ ਕੀਤੀ ਤੁਸੀਂ ਵੀ ਇਹਦੇ ਤੇ ਇੰਨਾ ਖਰਚਾ ਆ, ਹੁਣ ਆਪਾਂ ਇਹ ਇੱਕ ਇਦਾਂ ਦੀ ਫਸਲ ਹੈ ਜਿਹੜੀ ਬਿਲਕੁਲ ਮੌਸਮ ਦੇ ਨਾਲ ਹੀ ਆ, ਹਨਾ?
ਆਹ ਹਾਂਜੀ ਹਾਂਜੀ। ਮੌਸਮ ਗਰਮ ਭਾਲਦੀ, ਮੌਸਮ ਮੌਸਮ ਗਰਮ, ਮੀਂਹ ਪੈ ਗਿਆ ਬਸ ਇਹ ਕੰਮ ਫਤਿਹ ਆ।
ਹਾਂ, ਫੇਰ ਕੰਮ ਪਰ ਜਿੱਦਾਂ ਹੁਣ ਇਹ ਤਿਆਰ ਹੋ ਰਹੀ, ਜੇ ਹਜੇ ਮੀਂਹ ਪੈ ਜਾਵੇ ਹੁਣ ਤਾਂ ਕੋਈ ਨੁਕਸਾਨ।
ਹਜੇ ਕੁਛ ਨਹੀਂ ਇਹਨੂੰ ਜੇ ਪੱਕੀ ਤੇ ਪੈ ਗਿਆ ਜਿੱਦਾਂ ਫਿਰ ਉਹ ਵਪਾਰੀ ਸਭ ਬੰਦ ਹੋ ਜਾਂਦਾ ਜੀ, ਮਾਲ ਘਟ ਜਾਂਦਾ।
ਹੂੰ, ਠੀਕ ਆ।
ਖਰਬੂਜੇ ਨਾਲ ਵੀ ਇਦਾਂ ਹੀ ਆ, ਇਹ ਸੈਂਚਰੀ ਦਾ ਵੀ ਇਦਾਂ ਹੀ। ਇਹਨੂੰ ਧੁੱਪ ਚਾਹੀਦੀ ਹੈ, ਜਿੰਨੀ ਗਰਮੀ ਓਨਾ ਵਧੀਆ।
ਅੱਛਾ, ਸੈਂਚਰੀ ਦਾ ਠੀਕ ਆ, ਉਹਨਾਂ ਹੀ ਵਧਣਾ ਫੁੱਲਣਾ ਆ।
ਉਹਨਾਂ ਵਧੀਆ। ਹਾਂਜੀ
ਤੇ ਇਸ ਤੋਂ ਇਲਾਵਾ ਜਿੱਦਾਂ ਹੁਣ ਤੁਸੀਂ ਇਹ ਦੱਸਦੇ ਆ, ਆਪਾਂ ਮੰਨ ਲਓ ਵੀ ਜਦੋਂ ਆਪਾਂ ਇਹਦੀ ਤੜਾਈ ਸ਼ੁਰੂ ਕਰ ਦਿੱਤੀ, ਠੀਕ ਆ, ਕੀ ਰੇਟ ਚੱਲਿਆ ਜਾਂਦਾ ਹੁਣ ਇਸ ਸਾਲ, ਕੀ ਰੇਟ ਜਾ ਰਿਹਾ?
ਹਾਂਜੀ ਹਾਂਜੀ ਹਾਂਜੀ। ਐਸ ਤਾਂ ਮੇਰੇ ਹਿਸਾਬ ਨਾਲ ਸੱਤ ਕੁ ਰੁਪਈਏ ਆ ਰਹੀ।
ਠੀਕ ਹੈ ਜੀ, ਦਸ ਕਿਲੋ ਦਾ ਪੀਸ ਸੱਤਰ ਕੁ ਰੁਪਏ, ਸੱਤਰ ਕੁ ਰੁਪਏ ਨੂੰ ਵੇਚੋਗੇ।
ਹਾਂਜੀ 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 ਸੱਤ ਕਿਲੋ। ਹਾਂਜੀ ਹਾਂਜੀ।
ਅੱਛਾ ਜੀ, ਠੀਕ ਆ।
ਤੇ ਬਾਕੀ ਜੇ ਮੀਂਹ ਪੈ ਗਿਆ ਫਿਰ ਘੱਟ ਵੀ ਸਕਦੇ, ਰੇਟ ਵੱਧ ਵੀ ਸਕਦਾ, ਮੌਸਮ ਦੇ ਸਿਰ ਤੇ ਜੀ।
ਅੱਛਾ ਅੱਛਾ ਜੀ।
ਹਾਂਜੀ, ਇਹ ਮੌਸਮ ਦੇ ਸਿਰ ਤੇ।
ਤੇ ਫਿਲਹਾਲ ਜਿਹੜਾ ਆ ਉਹ ਜਾਣੀ ਇਹ ਇੱਥੇ ਕੁ ਚੱਲ ਰਿਹਾ ਸੱਤਰ ਕੁ ਰੁਪਈਏ ਨੂੰ, ਕਹ ਲਓ ਵੀ ਦਸ ਕਿਲੋ ਦੇ ਹਿਸਾਬ ਨਾਲ ਜਾ ਰਿਹਾ।
ਹਾਂਜੀ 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 ਹਾਂਜੀ।
ਠੀਕ ਆ, ਇਹ ਤੁਹਾਡਾ ਤੁਹਾਡਾ ਰੇਟ ਆ ਜਾਂ ਇਹ?
ਇਹ ਵਪਾਰੀ ਦਾ ਰੇਟ ਹੈ ਜੀ, ਆਪਣਾ ਰੇਟ ਕੋਈ ਨਹੀਂ।
ਅੱਛਾ ਜੀ।
ਇਹ ਵਪਾਰੀ ਦੇਖ ਕੇ ਮਾਲਕ ਵਧੀਆ ਘਟੀਆ, ਸੱਤ ਵੀ ਲਾਉਂਦਾ, ਅੱਠ ਵੀ ਲਾਉਂਦਾ, ਛੇ ਵੀ ਲਾਉਂਦਾ, ਪੰਜ ਵੀ ਲਾਉਂਦਾ।
ਹੂੰ ਹੂੰ। ਅੱਛਾ, ਜਿਹੜਾ ਇਹ ਤੁਸੀਂ ਗੱਲ ਕਰਦੇ ਆ ਵੀ ਜਿਵੇਂ ਵਪਾਰੀ ਲਾਉਂਦਾ ਆ ਰੇਟ, ਆਪਾਂ ਨੂੰ ਇਹ ਤੋੜ ਕੇ ਆਪ ਹੀ ਵੇਚਣਾ ਪਊਗਾ ਜਾਂ ਤੁਸੀਂ ਵਪਾਰੀ ਨੂੰ ਦੇਣਾ ਪ੍ਰੈਫਰ ਕਰਦੇ ਆ?
ਹਾਂਜੀ ਹਾਂਜੀ ਹਾਂਜੀ। ਆਪ ਵੀ ਤੋੜ ਕੇ ਵੇਚ ਸਕਦੇ ਆਪਾਂ ਤੇ ਵਪਾਰੀ ਵੀ ਜਾ ਸਕਦਾ ਹੈ, ਫਾਇਦਾ ਆਪ ਵੇਚਣ 'ਚ।
ਹੂੰ। ਫਾਇਦਾ ਜ਼ਿਆਦਾ ਕਾਹਦੇ 'ਚ? ਫਾਇਦਾ ਜ਼ਿਆਦਾ ਆਪ ਵੇਚਣ 'ਚ।
ਹਾਂਜੀ ਹਾਂਜੀ, ਵੇਚ ਲਈ।
ਵੇਚ ਲੈਂਦੇ ਹੋ ਆਪ? ਠੀਕ ਆ, ਕਿਉਂਕਿ
ਆਹ ਬੰਦਾ ਸਾਡਾ ਐਸੇ ਕੰਮ ਉਹਨੇ ਜੋ ਪੱਕ ਗਿਆ, ਆਪਾਂ ਇੱਥੇ ਟਰਾਲੀ ਭਰਨੀ, ਇੱਥੇ ਲਾ ਦਿਆ ਕਰਨੀ।
ਅੱਛਾ ਜੀ, ਟਰਾਲੀ ਭਰ ਕੇ ਇੱਥੇ ਲਾ।
ਵੇਚੀ ਜੋ ਕੋਈ ਦਸ ਕਿਲੋ ਲਵੇ, ਕੋਈ ਪੰਦਰਾਂ ਲਵੇ, ਕੋਈ ਵੀਹ ਲਵੇ, ਕੋਈ ਪੰਜਾਹ ਲਵੇ।
ਅੱਛਾ ਜੀ,
ਜੇ ਕੋਈ ਗੱਡੀ ਭਰਨ ਵਾਲਾ ਆ ਗਿਆ ਫਿਰ ਗੱਡੀ ਤੋੜ ਕੇ ਭਰ ਦਾਂਗੇ, ਰੇਟ ਬਣ ਜੂ।
ਠੀਕ ਆ, ਗੱਡੀ ਵਾਲੇ ਵੀ ਲੈ ਜਾਂਦੇ ਆ, ਆਪ ਵੀ ਲੈ ਜਾਂਦੇ ਨੇ।
ਹਾਂਜੀ ਹਾਂਜੀ।
ਠੀਕ ਹੈ।
ਇਹ ਬੰਦਾ ਆਪਣਾ ਇੱਥੇ ਪੱਕਾ ਰਹਿੰਦਾ ਹੀ। ਹਾਂਜੀ
ਅੱਛਾ, ਤੁਸੀਂ ਇਹ ਦੱਸੋ ਵੀ ਤੁਹਾਡਾ ਜਿਹੜਾ ਤਕਰੀਬਨ ਹਰ ਸਾਲ ਤੁਸੀਂ ਇਹ ਕਰਦੇ ਆ, ਤੁਸੀਂ ਇਹਦੇ ਚੋਂ ਮੁਨਾਫਾ ਖੱਟ ਲੈਂਦੇ ਆ ਵੈਸੇ?
ਹਾਂਜੀ। ਮੌਸਮ ਸਹੀ ਰਹੇ ਫਿਰ ਤਾਂ ਬਹੁਤ ਵਧੀਆ ਫਸਲ ਆ ਜੀ ਇਹ, ਤੇ ਜੇ ਮੀਂਹ ਪੈ ਜਾਏ ਫਿਰ ਹਲਕਾ ਜਨਾ ਹੈ ਨਹੀਂ ਕੋਈ, ਨੁਕਸਾਨ ਹੋ ਜਾਂਦਾ।
ਅੱਛਾ ਜੀ, ਇਹ 'ਚ ਨੁਕਸਾਨ ਹੋ ਜਾਂਦਾ। ਅੱਛਾ, ਇਹ ਤਾਂ ਆਪਾਂ ਇਹ ਦਿਖਾਲਤਾ, ਆਪਾਂ ਖਰਬੂਜਾ ਵੀ ਦਿਖਾ ਦਈਏ ਨਾਲ ਲੱਗਾ।
ਹਾਂਜੀ, ਆਇਓ ਕਰ ਲਈ।
ਆ ਜਾਓ, ਉਹ ਵੀ ਉਹ ਵੀ ਉਹ ਵੀ ਆਪਾਂ ਦਿਖਾ ਲਈਏ। ਬੀਜ ਵਗੈਰਾ ਇਹਨਾਂ ਚੀਜ਼ਾਂ ਦੇ ਜਿਹੜੇ ਆ ਉਹ ਤੁਸੀਂ ਹਰ ਸਾਲ ਤੁਸੀਂ ਮਾਰਕੀਟ ਤੋਂ ਹੀ ਲੈਂਦੇ ਹੋ?
ਮਹਿੰਗੇ ਬਹੁਤ ਆ ਜੀ, ਮਾਰਕੀਟ ਤੋਂ ਮਾਰਕੀਟ ਤੋਂ ਜੀ, ਘਰ ਦਾ ਨਹੀਂ ਬਣਦਾ, ਘਰ ਦਾ
ਠੀਕ ਆ, ਠੀਕ ਆ। ਤੇ ਤੁਸੀਂ ਉਹ ਦੂਜੇ ਤੇ ਨਹੀਂ ਇਹਦੇ ਕਦੇ ਦੇਸੀ ਵਗੈਰਾ ਬੀਜ ਨਹੀਂ ਹੁੰਦੇ ਇਹਦੇ?
ਨਹੀਂ, ਉਹ ਨਹੀਂ ਹੁੰਦੇ ਹੈਗੇ, ਪਰ ਬੀਜੇ ਨਹੀਂ ਕਦੇ।
ਕਦੇ ਬੀਜੇ ਨਹੀਂਗੇ।
ਹਾਂਜੀ ਹਾਂਜੀ।
ਇਹ ਇਹ ਵੀ ਸੇਮ ਹੀ ਇਦਾਂ ਹੀ ਬਣਾਉਣਾ ਪੈਂਦਾ, ਇਹ ਵੀ ਇਦਾਂ ਹੀ ਬੈੱਡ ਬਣਾਏ ਹੋਏ ਨੇ।
ਹਾਂ ਹਾਂਜੀ ਹਾਂਜੀ, ਬੈੱਡ ਹਾਂਜੀ, ਸੇਮ ਇੱਦਾਂ ਬੀਜ ਹੋਣਾ।
ਆਹੋ, ਆਹ ਲਓ ਯਾਰ, ਦੇਖ ਲਓ, ਇਹ ਤਾਂ ਇਹ ਤਾਂ ਕਾਫੀ ਹੋਏ ਆ।
ਹਾਂਜੀ ਹਾਂਜੀ ਹਾਂਜੀ।
ਹੈ, ਇਹ ਕਿਹੜਾ ਖਰਬੂਜਾ ਭਾਜੀ?
ਇਹ ਖਰਬੂਜਾ ਮੁਸਕਾਨ ਆ ਜੀ।
ਆਹ ਵਾਲਾ ਲਓ ਜੀ, ਮੁਸਕਾਨ ਖਰਬੂਜਾ ਦੇਖ ਲਓ, ਜਿਹੜੇ ਤੁਸੀਂ ਖਾਣਾ ਪਸੰਦ ਕਰਦੇ ਹੋ, ਖਰੀਦਦੇ ਹੋ।
ਹਾਂਜੀ ਹਾਂਜੀ, ਸਭ ਤੋਂ ਮਿੱਠਾ।
ਅੱਛਾ ਜੀ, ਅੱਛਾ ਜੀ,
ਹਾਂਜੀ, ਆਹ ਦੇਖੋ, ਇਹ ਦੋ ਢਾਈ ਕਿਲੋ ਦਾ ਪੀਸ ਹੋ ਜਾਣਾ। ਆਹ ਦੇਖੋ, ਹਲੇ ਪੱਕਾ ਨਹੀਂ ਕੋਈ ਵੀ।
ਜੀ
ਆਹ ਦੇਖੋ।
ਹਾਂ,
ਹਾਂਜੀ
ਲਓ ਜੀ, ਆਹ ਦੇਖ ਲਓ, ਦੋ ਤੋਂ ਢਾਈ ਕਿਲੋ ਦਾ ਇੱਕ ਪੀਸ ਆ ਇਹ, ਤੇ ਹਜੇ ਉਦਾਂ ਤਾਂ ਪੱਕਦੇ ਪਏ ਆ।
ਹਾਂਜੀ ਹਾਂਜੀ ਹਾਂਜੀ, ਇਹਦੇ ਬੱਚੇ ਹੀ ਹਜੇ, ਹਫ਼ਤੇ ਕੁ ਤੱਕ ਚੱਲ ਪਊ ਕੰਮ।
ਹਾਂਜੀ ਹਾਂਜੀ, ਪੂਰੀ ਤਰ੍ਹਾਂ ਫਸਲ ਹਜੇ ਨਹੀਂ ਪੱਕੀ, ਪਰ ਖਰਬੂਜੇ ਪਏ ਤੁਸੀਂ ਦੇਖ ਸਕਦੇ ਆ, ਤੇ ਮਨ ਆਪਣਾ ਸਿੱਧੀ ਜੀ ਗੱਲ ਹੈ ਬਿਲਕੁਲ ਖਾਣ ਦਾ ਕਰਦਾ ਹੋਊਗਾ।
ਹਾਂਜੀ
ਤੇ ਜਿਨ੍ਹਾਂ ਦਾ ਕਰਦਾ ਆ ਉਹ ਜੇ Shahkot ਏਰੀਏ 'ਚ ਇੱਧਰ ਆ ਆਉਣਾ ਚਾਹੁੰਦੇ ਆ ਤੇ ਆ ਸਕਦੇ ਆ।
ਹਾਂਜੀ ਹਾਂਜੀ,
ਨਗਰ ਮੈਂ ਪਹਿਲਾਂ ਵੀ ਦੱਸਿਆ, ਇਹ ਨਗਰ ਨਾ ਮਲਸੀਆਂ ਨਗਰ ਆ, ਬਹੁਤ ਮਸ਼ਹੂਰ ਦੁਆਬੇ ਦਾ ਨਗਰ ਮਲਸੀਆਂ। ਸਾਡੇ ਇੱਧਰ ਇਹ ਖੇਤੀ ਹੁੰਦੀ ਬਹੁਤ ਦੁਆਬੇ 'ਚ ਇਸ ਚੀਜ਼ ਦੀ, ਤੇ ਸਾਡੇ ਲੋਕ ਤਕਰੀਬਨ ਮਤਲਬ ਪਿੰਡ ਪਿੰਡ ਲੋਕ ਇਹਨੂੰ ਲੈ ਕੇ ਘੁੰਮਦੇ ਨੇ। ਕਾਫੀ ਜ਼ਿਆਦਾ ਇਹਦੀ ਖੇਤੀ ਆ ਸਾਡੇ ਇਲਾਕੇ 'ਚ। ਇਸ ਕਰਕੇ ਤੁਹਾਨੂੰ ਇਹ ਦਿਖਾਉਣ ਲੱਗੇ ਆ ਕਿ ਦੋ ਢਾਈ ਹੱਦ ਤਿੰਨ ਮਹੀਨੇ ਦਾ ਇਹ ਸਾਰਾ ਸੌਦਾ ਆ।
ਤਿੰਨਾਂ ਮਹੀਨੇ ਖੱਤਾ ਵਿਹਲਾ ਜੀ।
ਬਿਲਕੁਲ ਜੀ, ਤਿੰਨ ਮਹੀਨੇ ਦੇ ਵਿੱਚ ਖੱਤਾ ਵਿਹਲਾ ਆ, ਤੇ ਜੋ ਨਫਾ ਨੁਕਸਾਨ ਆ ਉਹ ਵੀ ਇਹਨਾਂ ਤਿੰਨਾਂ ਮਹੀਨਿਆਂ 'ਚ ਹੀ ਆ। ਠੀਕ ਹੈ ਜੀ, ਮੌਸਮ ਸਾਥ ਦੇ ਗਿਆ ਤੇ ਫਿਰ ਤੇ ਬਹੁਤ ਵਧੀਆ, ਨਹੀਂ ਤੇ ਫਿਰ ਨੁਕਸਾਨ ਵਾਲਾ ਕੰਮ ਹੋ ਜਾਂਦਾ। ਫੇਰ ਕੀ ਕਰਦੇ ਹੋ ਫੇਰ? ਇਦਾਂ ਇਦਾਂ ਹੀ ਵਾਹ ਦੇਣੇ, ਵਿੱਚ ਹੀ ਵਾਹ ਦਿੰਦੇ ਹੋ?
ਹਾਂ ਹਾਂਜੀ, ਬਾਅਦ ਚੋਂ ਮਾਲ ਚੁੱਕ ਲਿਆ ਵਿੱਚੋਂ, ਬੇਲਾਂ ਜਿਹੜੀਆਂ ਤਵੀਆਂ ਨਾਲ ਕੁਤਰ ਦੇਣੀਆਂ, ਕੁਤਰ ਕੇ ਝੋਨਾ ਲਾ ਦੇਣਾ।
ਹਾਂਜੀ, ਠੀਕ ਹੈ ਜੀ, ਠੀਕ ਆ।
ਹਾਂਜੀ,
ਹਜੇ ਤੁਹਾਡੇ ਕੋਲ ਟਾਈਮ ਹੈਗਾ।
ਹੈਗਾ। ਹਾਂਜੀ
ਹਾਂ, ਤੇ ਤੁਸੀਂ ਤਕਰੀਬਨ ਜਿਹੜਾ ਹੈਗਾ ਆ ਇਹ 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 ਕੱਢ ਲੈਂਦੇ ਹੋ ਇੱਕ ਫਸਲ।
ਹਾਂਜੀ, ਦਾਣੇ ਸਾਰੇ ਚੁੱਕ ਲੈਣੇ ਵਿੱਚੋਂ, ਬਾਕੀ ਵੇਲ ਵੱਜ ਜਾਣੀ ਆ, ਵੇਲ ਤਵੀਆਂ ਨਾਲ ਕੁਤਰ ਕੇ ਝੋਨਾ ਲਾ ਦੇਣਾ ਬਾਅਦ 'ਚ।
ਠੀਕ ਹੈ ਜੀ। ਇੱਕ ਏਕੜ ਚੋਂ ਜੇ ਮੈਂ ਕਵਾਂ ਤੇ ਆਪਾਂ ਨੂੰ ਇਹ ਜਿਹੜੀ ਫਸਲ ਆ, ਇਹ ਇੱਕ ਏਕੜ ਚੋਂ ਕੀ ਦੇ ਜਾਂਦੀ ਆ?
ਹਾਂਜੀ ਹਾਂਜੀ,
ਜੇ ਮੰਨ ਲਓ ਸੀਜ਼ਨ ਵਧੀਆ ਰਹਿ ਗਿਆ,
ਇਹ ਰੇ ਮੌਸਮ ਸਾਫ਼ ਰਵੇ ਲੱਖੋਂ ਟੱਪਦੀ ਆ ਜੀ, ਲੱਖ ਡੇਢ ਲੱਖ ਰੁਪਇਆ ਦਿੰਦੀ ਹੈ ਏਕੜ ਦੀ
ਖਰਚੇ ਕੱਢ ਕੇ
ਖਰਚੇ ਕੱਢ ਕੇ।
ਇੱਕ ਏਕੜ ਦਾ ਇਹਨਾਂ ਢਾਈਆਂ ਕੁ ਮਹੀਨਿਆਂ 'ਚ।
ਹਾਂਜੀ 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 ਹਾਂਜੀ,
ਵਾਹ, ਕੀ ਬਾਤ ਹੈ, ਫਿਰ ਤੇ ਚੰਗੇ।
ਬਹੁਤ ਵਧੀਆ ਵਾ, ਪਰ ਜੇ ਮੌਸਮ ਦੇ ਸਿਰ ਤੇ ਆ ਜੀ।
ਅੱਛਾ ਜੀ,
ਹਾਂਜੀ,
ਠੀਕ ਆ। ਪਰ ਮੌਸਮ ਦੇ ਉੱਤੇ ਕਹਾਣੀ ਆ ਸਾਰੀ।
ਇਹ ਮੌਸਮ ਦੇ ਉੱਪਰ ਹੈ।
ਆਹ ਜਿੱਦਾਂ ਏਰੀਆ ਖਾਲੀ ਰਹਿ ਗਿਆ ਇੰਨਾ ਕਿ ਇੱਥੇ ਆ ਆ
ਇਹ ਇਦਾਂ ਹੀ ਦਾਣਾ ਕੋਈ ਲੱਗਾ ਨਹੀਂ ਹੈ, ਜਾਂ ਮਰ ਗਿਆ, ਜਿੱਦਾਂ ਆਹ ਵੇਲ ਸੁੱਕ ਗਈ, ਸੁੰਡੀ ਪੈ ਗਈ, ਉਹ ਤੁਰੀ ਨਹੀਂ ਇੱਥੋਂ ਵੇਲ ਆ ਆ ਉੱਗੀ ਆ ਵੇਲ, ਹੋਰ ਉੱਗੀ ਨਹੀਂ।
ਅੱਛਾ, ਇਹ ਹਾਂਜੀ ਹਾਂ, ਆ ਉੱਗੀ ਪਰ ਅੱਗੇ ਉੱਗੀਆਂ ਨੇ, ਹੈ ਆ ਉੱਗੀ ਆ ਇੱਕ ਅੱਗੇ।
ਹਾਂਜੀ, ਲੇਟ ਉੱਗੀ। ਹਾਂਜੀ, ਉਹ ਗਦੀ। ਹਾਂਜੀ, ਲੇਟ
ਠੀਕ ਹੈ। ਸੁੰਡੀ ਪੈਣਾ ਜਾਂ ਹੋਰ ਵੀ ਕੋਈ ਕਦੇ ਬਿਮਾਰੀ ਵਗੈਰਾ ਜ਼ਿਆਦਾ ਵੀ ਆ ਜਾਂਦੀ?
ਪੈਂਦੀ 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 ਪੈ ਥੱਲੇ ਪੈਂਦੀ ਨਿੱਕੇ ਦਾਣੇ ਨੂੰ, ਜਿੱਦਾਂ ਆਹ ਦਾਣਾ ਇਹ 'ਚ ਸੁੰਡੀ ਥੱਲੇ ਪਊ ਜੀ।
ਅੱਛਾ,
ਹਾਂਜੀ, ਦਵਾਈ ਥੱਲੇ ਪਾਈ ਦੀ ਹੈ।
ਹਾਂ ਠੀਕ ਹੈ, ਫਿਰ ਹੀ ਲਾਉਣਾ।
ਹਾਂਜੀ, ਪਾ ਕੇ ਫਿਰ ਦਾਣਾ ਲਾਈਦਾ ਉੱਤੇ। ਹਾਂਜੀ ਹਾਂਜੀ
ਵਾਹ। ਸੋ ਆਹ ਲਓ ਜੀ, ਖਰਬੂਜੇ ਤੇ ਹਦਵਾਣੇ ਐਦਾਂ ਹੁੰਦੇ ਆ। ਢਾਈ ਮਹੀਨੇ ਦੀ ਖੇਤੀ, ਦੋ ਤੋਂ ਢਾਈ ਮਹੀਨਿਆਂ ਦੀ ਖੇਤੀ ਦਿੰਦੀ ਹੈਗੀ ਪੈਸੇ, ਪਰ ਜੇ ਮੌਸਮ ਸਾਥ ਦੇ ਜਵੇ।
ਜਿਹੜੀ ਆਪਾਂ ਆਲੂ ਪੱਟਦੇ ਆ ਨਾ ਜੀ, ਆਲੂ ਪੱਟ ਕੇ ਪੈਲੀ ਐ ਵਧੀਆ ਬਣਾਉਣੀ ਆਪਾਂ, ਵਧੀਆ ਬਣਾ ਕੇ ਤੇ ਬੈੱਡ ਬਣੂ, ਬੈੱਡ ਬਣਾ ਕੇ ਤੇ ਉਹਨਾਂ ਨਿਸ਼ਾਨੀਆਂ ਲੱਗੀਆਂ, ਦਾਣੇ ਲਾਓ।
ਜੀ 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 ਜੀ
ਹਾਂਜੀ, ਜਿੱਦਾਂ ਬੈੱਡ ਬਣੇ ਹੋਏ ਆ, ਇਹਨਾਂ ਉੱਪਰ ਤੇ ਫੁੱਟ ਫੁੱਟ ਤੇ ਨਿਸ਼ਾਨੀ ਲੱਗੀ ਹੋਈ ਆ, ਉਹਦੇ ਉੱਪਰ ਦਾਣਾ ਲਾਈ ਜਾਣਾ।
ਜੀ ਜੀ। ਤੇ ਇਹ ਜਿਹੜੀ ਜਿਹੜੀ ਰੇਤਲੀ ਜ਼ਮੀਨ 'ਚ ਜ਼ਿਆਦਾ ਵਧੀਆ ਹੁੰਦਾ ਆ ਜਾਂ ਰੇਤਲੀ ਜ਼ਮੀਨ 'ਚ, ਹਨਾ?
ਜ਼ਿਆਦਾ ਵਧੀਆ ਰੇਤ ਲਈ ਜ਼ਮੀਨ, ਰੇਤ ਲਈ ਜ਼ਿਆਦਾ।
ਇੱਕ ਇਹ ਵੀ ਗੱਲ ਆ ਨਾਲ।
ਪੱਕੀ ਵਿੱਚ ਇਦਾਂ ਸੇਂਕ ਬਹੁਤ ਪੈਂਦੀ ਥੱਲੇ।
ਬਾਕੀ ਤੁਹਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਲੈਣਾ ਚਾਹੁੰਦੇ ਆ, ਉਹ ਵੀ ਤੁਸੀਂ ਲੈ ਸਕਦੇ ਆ। ਮੈਂ ਸਵਰਨ ਭਾਜੀ ਦਾ ਨੰਬਰ ਆਪਾਂ ਥੱਲੇ ਦੇ ਦਿੱਤਾ ਆ। ਇਸ ਸਾਲ ਤਾਂ ਤੁਸੀਂ ਨਹੀਂ ਇਹ ਬੀਜ ਪਾਓਗੇ। ਕਿਹੜੇ ਕਿਹੜੇ ਮੈਂ ਕਹਾਂ ਵੀ ਜਿਹੜੇ ਵੀ ਦੋਸਤ ਪੁੱਛਣਾ ਚਾਹੁੰਦੇ ਆ ਅੱਗੋਂ ਅਗਲੇ ਸਾਲ ਤੋਂ, ਉਹ ਭਾਜੀ ਨਾਲ ਸੰਪਰਕ ਕਰ ਲਿਓ, ਇਹ ਤੁਹਾਨੂੰ ਥੋੜ੍ਹਾ ਬਹੁਤਾ ਗਾਈਡ ਕਰ ਦੂਗੇ। ਪਰ ਇਹ ਇੰਨਾ ਔਖਾ ਕੰਮ ਨਹੀਂ ਹੈਗਾ। ਕੰਮ ਠੀਕ ਆ ਪਰ ਰਿਸਕ ਆ, ਗੱਲ ਰਿਸਕ ਦੀ ਆ। ਅਗਰ ਤੁਸੀਂ ਰਿਸਕ ਚੱਕ ਸਕਦੇ ਆ, ਉਹ ਤੁਹਾਡੀ ਖੁਸ਼ੀ ਆ। ਤੁਹਾਨੂੰ ਲੱਗਦਾ ਆ ਵੀ ਅਸੀਂ ਇੱਕ ਅੱਧੇ ਕਿੱਲੇ ਦਾ ਰਿਸਕ ਚੱਕ ਕੇ ਦੇਖੀਏ, ਪਰ ਨਾਲ ਇੱਕ ਇਹ ਵੀ ਆ ਕਿ ਉਹ ਫਸਲ ਤੁਹਾਨੂੰ ਵੇਚਣੀ ਵੀ ਆਪ ਪੈਣੀ ਆ। ਇਹ ਪੱਕੀ ਫਸਲ ਵਾਲਾ ਕੰਮ ਨਹੀਂ ਕਣਕ ਝੋਨੇ ਵਾਲਾ, ਹਨਾ?
ਨਹੀਂ, ਇੱਦਾਂ ਨਹੀਂ, ਇੱਦਾਂ ਨਹੀਂ।
ਇਹ ਕਣਕ ਝੋਨੀ ਝੋਨਾ ਜਾਂ ਮੱਕੀ ਤਾਂ ਹੈ ਨਹੀਂ ਗੀ ਵੀ ਤੁਸੀਂ ਮੰਡੀ ਸੁੱਟ ਆਉਣੀ ਆ ਤੇ ਉਹਨਾਂ ਨੇ ਪੈਸੇ ਲੈ ਲੈਣੇ ਆਪਾਂ, ਉਹ ਕੰਮ ਨਹੀਂ ਗਾ ਚੱਲਣਾ। ਤੁਹਾਨੂੰ ਇਹਦੇ ਲਈ ਆਪ ਮਿਹਨਤ ਕਰਨੀ ਪੈਣੀ ਆ, ਆਪ ਹੀ ਤੁਸੀਂ ਇਹਨੂੰ ਬੀਜਣਾ ਆ, ਆਪ ਹੀ ਪਾਲਣਾ ਆ ਤੇ ਆਪ ਹੀ ਤੋੜ ਕੇ ਫਿਰ ਇਹਨੂੰ ਵੇਚਣਾ ਵੀ ਆ, ਠੀਕ ਆ? ਫੇਰ ਹੀ ਇਹਦੇ 'ਚ ਮੁਨਾਫਾ ਆ। ਨਾਲ ਇਹ ਵੀ ਗੱਲ ਨਾਲ ਆ। ਬਾਕੀ ਤੁਹਾਡਾ ਧੰਨਵਾਦ, ਸ਼ੁਕਰੀਆ। ਇੱਕ ਛੋਟੀ ਜਿਹੀ ਵੀਡੀਓ ਰਾਹੀਂ ਤੁਹਾਨੂੰ ਮੈਂ ਸਾਡੇ ਇਲਾਕੇ ਦੀ ਇੱਕ ਆ ਫਸਲ ਜੀ ਦਿਖਾ ਲਈ ਆ ਕਿ ਸਾਡੇ ਇਲਾਕੇ 'ਚ ਬਹੁਤ ਹੁੰਦੀ ਆ, ਲੋਕ ਇਹਨੂੰ ਬਹੁਤ ਪਸੰਦ ਕਰਦੇ ਨੇ ਤੇ ਲੋਕ ਬੀਜਦੇ ਵੀ ਬਹੁਤ ਵੱਡੇ ਪੱਧਰ ਦੇ ਨੇ ਸਾਡੇ ਇਲਾਕੇ ਦੇ ਵਿੱਚ। ਤੇ ਤੁਸੀਂ ਕਦੇ ਇੱਧਰ ਆਉਂਦੇ ਹੋ Shahkot ਹਲਕੇ ਦੇ ਵਿੱਚ, ਜਾਂ ਤੁਸੀਂ ਖਾਸ ਤੌਰ ਤੇ ਜਦੋਂ ਜਿਹੜਾ ਆਪਣੇ ਸੁਲਤਾਨਪੁਰ ਲੋਧੀ ਤੋਂ ਜਿਹੜਾ ਰੋਡ ਆਉਂਦਾ ਆ ਇੱਧਰ ਮਲਸੀਆਂ ਵੱਲ ਨੂੰ ਜਾਂ ਨਕੋਦਰ ਵੱਲ ਨੂੰ, ਤੁਸੀਂ ਉਸ ਰੋਡ ਦੇ ਉੱਤੇ ਅੱਜ ਕੱਲ੍ਹ ਬਹੁਤ ਵੱਡੀ ਮੰਡੀ ਦੇਖਦੇ ਹੋ ਪਿੰਡ ਰੂਪੇਵਾਲ 'ਚ, ਤੇ ਉਹ ਵੀ ਤੁਹਾਨੂੰ ਕਿਸੇ ਦਿਨ ਦਿਖਾਲ ਦਿਆਂਗੇ ਆਪਾਂ, ਸਮਾਂ ਬਣਿਆ ਤਾਂ। ਸੋ ਬਹੁਤ ਸ਼ੁਕਰੀਆ ਜੀ। ਕੋਈ ਤੁਹਾਡੇ ਸਵਾਲ ਹੋਣ ਤਾਂ ਤੁਸੀਂ ਕਰ ਸਕਦੇ ਆ। ਬਾਕੀ ਵੀਡੀਓ ਚੰਗੀ ਲੱਗੀ ਹੋਵੇ ਤੇ ਇਹਨੂੰ ਸ਼ੇਅਰ ਕਰ ਦਿਓ ਦੱਬ ਕੇ, ਤੇ ਆਪਾਂ ਨਵੀਂ ਵੀਡੀਓ ਦੇ ਨਾਲ ਜਲਦੀ ਮਿਲਦੇ ਹਾਂ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭਾਈ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।